ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਤੇ ਮੈਂ ਆਪਾਂ ਬਿਨਾਂ ਟਾਈਮ ਵੇਸਟ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸਾਰਿਆਂ ਦੇ ਸੁਣਨ ਵਾਲੀ ਹੈ ਜੀ। ਥੰਬਨੇਲ ਵੇਖ ਕੇ ਵੈਸੇ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ। ਤੇ ਪਤਾ ਕੀ, ਮੈਂ ਇਸ ਲੈਵਲ ਤੇ ਵੀਡੀਓ ਤਾਂ ਮੈਂ ਇੱਕ ਤਰੀਕ ਨੂੰ ਪਾਉਣੀ ਸੀ, ਬਟ ਮੈਂ ਤੁਹਾਨੂੰ ਕਈ ਵੀਡੀਓ 'ਚ ਦੱਸ ਚੁੱਕੀ ਹਾਂ ਕਿ ਸਿਹਤ ਨਹੀਂ ਠੀਕ ਸੀ, ਤੇ ਇਸ ਕਰਕੇ ਅੱਜ ਫਿਰ ਮੈਂ ਵੀਡੀਓ ਬਣਾਉਣ ਲੱਗੀ। ਦੇਖੋ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ ਦਸ ਮਈ ਨੂੰ ਆ ਰਿਹਾ ਖਾਲਸਾ ਜੀ, ਤੇ ਉੱਥੇ ਜਿੰਨੀ ਵੀ ਸੰਗਤ, ਖੁੱਲ੍ਹਾ ਸੱਦਾ ਦਿੱਤਾ ਗਿਆ ਕਿ ਜਿੰਨੀ ਕੀ ਸੰਗਤ ਹੁੰਮ ਹੁਮਾ ਕੇ ਪਹੁੰਚੋ ਸ੍ਰੀ ਹਜੂਰ ਸਾਹਿਬ ਵਿਖੇ, ਤੇ ਜਿਹੜੀ ਸੰਗਤ ਉੱਥੇ ਨਹੀਂ ਪਹੁੰਚ ਸਕਦੀ ਖਾਲਸਾ ਜੀ, ਉਹ ਆਪਣੇ ਸ਼ਾਮ ਦਾ ਉਹ ਰਾਤ ਦਾ ਦੀਵਾਨ ਹੁੰਦਾ ਜੀ। ਡੇ ਇੱਕ ਮਈ ਤੋਂ ਸ਼ੁਰੂ ਹੋਇਆ, ਇੱਕ ਮਈ ਤੋਂ ਦੀਵਾਨ ਸ਼ੁਰੂ ਆ, ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਸਵੇਰ ਦੇ ਤਿੰਨ ਵਜੇ ਤੱਕ। ਜਿੰਨੀ ਵੀ ਸੰਗਤ ਉੱਥੇ ਹਜ਼ੂਰ ਸਾਹਿਬ ਨਹੀਂ ਪਹੁੰਚ ਸਕਦੀ ਤਾਂ ਉਹ ਉਹ ਦੀਵਾਨ ਦੇ ਵਿੱਚ ਹਿੱਸਾ ਲੈ ਸਕਦੇ ਹੋ, ਘਰ ਬੈਠ ਕੇ ਹੀ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਉਹਨੂੰ, ਠੀਕ ਹੈ ਜੀ। ਤੇ ਜਿਹੜੀ ਸੰਗਤ ਉੱਥੇ ਹਜ਼ੂਰ ਸਾਹਿਬ ਪਹੁੰਚ ਸਕਦੀ ਆ, ਉਹ ਦਸ ਫਰਵਰੀ ਦਸ ਮਈ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਖਾਲਸਾ ਜੀ। ਉਥੋਂ ਦੇ ਭਾਈ ਕੁਲਵੰਤ ਸਿੰਘ ਜੀ ਨੇ ਤੇ ਉਹਨਾਂ ਨੇ ਸਾਰੀ ਸੰਗਤ ਨੂੰ ਇਹ ਸੱਦਾ ਦਿੱਤਾ ਹੋਇਆ ਹੈਗਾ। ਤੇ ਆਪਣੇ ਕੋਲ ਵੀਡੀਓ ਪਹੁੰਚੀ ਹੋਈ ਸੀ ਇੱਕ ਤਰੀਕ ਦੀ, ਇੱਕ ਤੋਂ ਹਨਾ ਇੱਕ ਤੋਂ ਵੀ ਪਹਿਲਾਂ ਦੀ ਆਈ ਹੋਈ ਸੀ, ਬਟ ਮੈਂ ਇੱਕ ਨੂੰ ਵੀਡੀਓ ਸ਼ੇਅਰ ਕਰਨੀ ਸੀ ਪਰ ਮੈਥੋਂ ਨਹੀਂ ਹੋਗੀ। ਤਾਂ ਅੱਜ ਮੈਂ ਇਹ ਕਹਿਣ ਲੱਗੀ ਹਾਂ ਵੀ ਉੱਥੇ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਸੰਗਤ ਨੂੰ ਬਹੁਤ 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 ਖੁਸ਼ੀਆਂ ਪ੍ਰਾਪਤ ਕਰਕੇ ਮੁੜੋਗੇ ਜੀ ਜੋ ਉੱਥੇ ਸ੍ਰੀ ਹਜ਼ੂਰ ਸਾਹਿਬ ਪਹੁੰਚੋਗੇ। ਤੇ ਜਿਹੜੇ ਕੋਈ ਨਹੀਂ ਵੀ, ਕਈ ਬਜ਼ੁਰਗ ਹੁੰਦੇ ਜਾਂ ਕਈ ਵਾਰਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਵੀ ਕੁਛ ਵੀ ਹੁੰਦਾ ਹਨਾ, ਕਈ ਘਰਾਂ ਦੇ ਵਿੱਚ ਨਹੀਂ ਵੀ ਆਪਣੇ ਤੋਂ ਜਾ ਹੁੰਦਾ ਹਨਾ, ਤਾਂ ਇਸ ਤਰ੍ਹਾਂ ਕਰਿਆ ਕੋਈ ਕਿ ਪੰਜ ਵਜੇ ਤੋਂ ਦੀਵਾਨ ਸ਼ੁਰੂ ਹੈ ਤੇ ਦੀਵਾਨ ਪੰਜ ਵਜੇ ਤੋਂ ਲੈ ਕੇ ਸੁਬਾਹ ਦੇ ਤਿੰਨ ਵਜੇ ਸਮਾਪਤੀ ਹੁੰਦੀ ਹੈ ਜੀ। ਜਿੰਨੀ ਵੀ ਸੰਗਤ ਘਰ ਬੈਠ ਕੇ ਸੁਣ ਸਕਦੀ ਹੈ ਤਾਂ ਉਹ ਔਨਲਾਈਨ ਦੀਵਾਨ ਸੁਣ ਸਕਦੇ ਨੇ, ਔਨਲਾਈਨ ਸ੍ਰੀ ਹਜ਼ੂਰ ਸਾਹਿਬ ਜੀ ਦੇ ਨਾਂਦੇੜ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਆ ਖਾਲਸਾ ਜੀ। ਆਪ ਨੂੰ ਇਹ ਭਲੀ ਭਾਂਤ ਪਤਾ ਹੋਊਗਾ ਕਿ ਨਾਂਦੇੜ ਸਾਹਿਬ ਕਿਉਂ ਕਿਹਾ ਜਾਂਦਾ ਹੈ। ਤੇ ਮੇਰੀ ਵੀਡੀਓ ਹੋ ਜੂਗੀ ਲੰਬੀ ਜੇ ਮੈਂ ਦੱਸਣ ਲੱਗੀ, ਤਾਂ ਮੈਂ ਤੁਹਾਨੂੰ ਸ਼ਾਰਟ ਜਿਹੇ 'ਚ ਦੱਸ ਦਿੰਦੀ ਹਾਂ ਕਿ ਨਾਂਦੇੜ ਸਾਹਿਬ ਉੱਥੇ ਕਿਉਂ ਪਿਆ। ਕਿਉਂਕਿ ਗੁਰੂ ਸਾਹਿਬ ਜੀ ਦੇ ਜਦੋਂ ਉੱਥੇ ਇੱਕ ਵਾਰ ਹੋਇਆ ਸੀ ਤੇ ਗੁਰੂ ਸਾਹਿਬ ਜੀ ਦੇ ਖੰਜਰ ਵੱਜੀ ਹੋਈ ਸੀ, ਜ਼ਖਮ ਸੀਗਾ, ਤੇ ਜਦੋਂ ਫਿਰ ਵੀ ਉਹ ਗੁਰੂ ਸਾਹਿਬ ਜੀ ਦੇ ਟਾਂਕੇ, ਨੌ ਟਾਂਕੇ ਲੱਗੇ ਸੀ ਖਾਲਸਾ ਜੀ। ਤੇ ਉਹ ਟਾਂਕੇ ਜਦੋਂ ਜਦੋਂ ਟਾਂਕੇ ਖੁੱਲ੍ਹੇ ਆ, ਜ਼ੋਰ ਨਾਲ ਮਹਾਰਾਜ ਨੇ ਤੀਰ ਦਾ ਨਿਸ਼ਾਨਾ ਸਿੰਨ੍ਹਿਆ ਸੀ ਤੇ ਉਸ ਨੌ ਟਾਂਕੀ ਕਮਾਨ ਸੀ ਜਿਹੜੀ, ਉਹ ਕਿਸੇ ਤੋਂ ਚੜ੍ਹਦੀ ਨਹੀਂ ਸੀ ਤੇ ਗੁਰੂ ਸਾਹਿਬ ਜੀ ਨੇ ਉਹ ਚੜ੍ਹਾਈ ਹੋਈ ਸੀ। ਤਾਂ ਖਾਲਸਾ ਜੀ, ਉਦੋਂ ਉਹ ਟਾਂਕੇ ਨੌ ਦੇ ਨੌ ਖੁੱਲ੍ਹ ਗਏ ਸੀ ਗੁਰੂ ਸਾਹਿਬ ਦੇ ਤੇ ਗੁਰੂ ਸਾਹਿਬ ਜੀ ਨੇ ਮਾਰ ਕੇ ਮੁੜ ਕੇ ਆਪਣੇ ਕਮਰ ਕਸਾ ਕੱਸ ਲਿਆ ਸੀ ਤੇ ਉਹਨਾਂ ਨੇ ਦੁਬਾਰਾ ਟਾਂਕੇ ਨਹੀਂ ਲਵਾਏ ਸੀਗੇ। ਹੁਣ ਵੀ ਕਥਾ ਇਹ ਬਹੁਤ ਲੰਬੀ ਆ ਤੇ ਆਪਾਂ ਇਹ ਇੰਨੀ ਕੁ ਵੀਡੀਓ 'ਚ ਇੰਨੀ ਕੁ ਦੱਸ ਸਕਾਂਗੇ। ਤੇ ਵਾਹਿਗੁਰੂ ਜੀ, ਉਹ ਉਹ ਨਾਂਦੇੜ ਸਾਹਿਬ ਉਥੋਂ ਨੌ ਟਾਂਕਿਆਂ ਦੇ ਵਾਸ ਕਰਕੇ ਨਾਂਦੇੜ ਸਾਹਿਬ ਦਾ ਗੁਰੂ ਸਾਹਿਬ ਜੀ ਦੇ ਉਸ ਨਾਮ ਸਥਾਨ ਦਾ ਨਾਮ ਨਾਂਦੇੜ ਸਾਹਿਬ ਰੱਖਿਆ ਗਿਆ ਸੀ। ਹਜ਼ੂਰ ਸਾਹਿਬ ਤਖਤ ਹੈ। ਤੇ ਇਸ ਕਰਕੇ ਖਾਲਸਾ ਜੀ, ਆਪਾਂ ਤੁਹਾਨੂੰ ਸ਼ੋਰਟ ਜੇ ਥੋੜ੍ਹਾ ਜਿਹਾ ਐਗਜ਼ਾਮਪਲ ਦੇਤੀ ਹੈ ਮੈਂ। ਬਾਕੀ ਤੁਸੀਂ ਜੇ ਪੜ੍ਹਨਾ ਤਾਂ ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ, ਦਸ਼ਮੇਸ਼ ਚਮਤਕਾਰ ਪੜ੍ਹੋ, ਉਹਦੇ ਵਿੱਚ ਸਾਰਾ ਕੁਛ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਜੀਵਨ ਕਥਾ ਸਾਰੇ ਪੜ੍ਹ ਸਕਦੇ ਹੋ ਜੀ। ਤੇ ਹੁੰਮ ਹੁਮਾ ਕੇ ਪਹੁੰਚੋ ਜੀ, ਉੱਥੇ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਆਪਦੇ ਸਿੱਖ ਨੂੰ, ਪਹਿਲੀ ਗੱਲ ਤਾਂ ਆਪਾਂ ਨੂੰ ਜਿੰਨਾ ਚਿਰ ਆਪਾਂ ਨੂੰ ਸੱਠ ਸਾਲ ਦੀ ਏਜ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਉੱਥੇ ਪਹੁੰਚਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਮੇਰਾ ਸਿੱਖ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਸੱਠ ਸਾਲ ਤੱਕ ਇੱਥੇ ਮੈਨੂੰ ਹਜ਼ੂਰ ਸਾਹਿਬ ਮਹਾਰਾਜ ਆਪਾਂ ਨੂੰ ਉਡੀਕਦੇ ਨੇ, ਜ਼ਰੂਰ ਜਾਣਾ ਚਾਹੀਦਾ ਸੱਠ ਸਾਲ ਦੀ ਉਮਰ ਤੱਕ। ਜੋ ਵੀ ਭੈਣ ਭਰਾ ਮੇਰੀ ਵੀਡੀਓ ਨੂੰ ਸੁਣਦੇ ਨੇ ਤੇ ਵੀਡੀਓ ਨੂੰ ਬਿਨਾਂ ਸਕਿੱਪ ਕਰੇ ਜ਼ਰੂਰ ਵੀਡੀਓ ਸੁਣਿਓ ਤੇ ਧਿਆਨ ਨਾਲ ਸੁਣਿਓ ਕਿ ਆਪਾਂ ਨੂੰ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਗੁਰਦੁਆਰਾ ਸ੍ਰੀ ਨਾਂਦੇੜ ਸਾਹਿਬ ਸ੍ਰੀ ਹਜ਼ੂਰ ਸਾਹਿਬ ਤਖਤ ਪਹੁੰਚਣਾ ਚਾਹੀਦਾ ਜੀ। ਆਪਾਂ ਨੂੰ ਮਹਾਰਾਜ ਫਿਰ ਆਪਣੇ ਸਿੱਖ ਨੂੰ ਉਡੀਕਦੇ ਨੇ ਉੱਥੇ ਹਜ਼ੂਰ ਸਾਹਿਬ ਵਿਖੇ। ਮਹਾਰਾਜ ਨੇ ਇਹੀ ਬਚਨ ਕਰਿਆ ਸੀ, ਜਦੋਂ ਕਿ ਮਹਾਰਾਜ ਦਾ ਅੰਤਮ ਸਮਾਂ ਸੀਗਾ, ਉਦੋਂ ਮਹਾਰਾਜ ਜੀ ਨੇ ਇਹੀ ਬਚਨ ਕੀਤਾ ਸੀ ਕਿ ਜਿਹੜਾ ਮੇਰਾ ਗੁਰੂ ਕਾ ਸਿੱਖ ਇੱਥੇ ਸੱਠ ਸਾਲ ਤੋਂ ਪਹਿਲਾਂ ਪਹਿਲਾਂ ਮੇਰਾ ਗੁਰੂ ਕਾ ਸਿੱਖ ਮੈਨੂੰ ਮਿਲ ਕੇ ਜਾਊਗਾ। ਪਰ ਆਪਾਂ ਇਹ ਗੱਲਾਂ ਨੂੰ ਅੱਜ ਵਿਚਾਰਦੇ ਨਹੀਂ। ਜੇ ਪੜ੍ਹੀਏ ਤਾਂ ਪੜ੍ਹ ਕੇ ਵੀ ਵਿਚਾਰਨਾ ਚਾਹੀਦਾ, ਉਹਨੂੰ ਛੱਡਣਾ ਨਹੀਂ ਚਾਹੀਦਾ। ਠੀਕ ਹੈ ਜੀ, ਹੁਣ ਆਪਾਂ ਜ਼ਿਆਦਾ ਵੀਡੀਓ ਨੂੰ ਲੰਬੀ ਨਹੀਂ ਕਰਦੇ, ਕਿਉਂਕਿ ਭੈਣ ਭਰਾ ਫਿਰ ਵੀਡੀਓ ਨੂੰ ਸਕਿੱਪ ਕਰ ਜਾਂਦੇ ਆ ਕਿ ਇਹ ਤਾਂ ਜ਼ਿਆਦਾ ਲੰਬੀ ਵੀਡੀਓ ਨਹੀਂ, ਇੰਨੇ ਮਿੰਟਾਂ ਦੀ ਅਸੀਂ ਦੇਖ ਸਕਦੇ। ਤੇ ਹੁਣ ਮੈਂ ਦੁਬਾਰਾ ਫੇਰ ਦੱਸ ਦਿਆਂ, ਦਸ ਮਈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ। ਖਾਲਸਾ ਜੀ, ਆਪ ਹੁੰਮ ਹੁਮਾ ਕੇ ਸੰਗਤ ਪਹੁੰਚੇ। ਹੁਣ ਆਪਾਂ ਫਤਿਹ ਬੁਲਾਉਂਦੇ ਆ। ਇੰਨੀ ਕੁ ਵੀਡੀਓ ਤੇ ਤਬੀਅਤ ਥੋੜ੍ਹੀ ਜਿਹੀ ਹਜੇ ਠੀਕ ਨਹੀਂ ਹੈਗੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ, ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਸਾਰੇ ਮੇਰੀ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।